ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੀ ਇਸ ਖਾਸ ਗੱਲਬਾਤ ਵਿੱਚ। ਅੱਜ ਆਪਾਂ ਸ਼੍ਰੀ ਰਾਮ ਸ਼ਰਮਾ ਆਚਾਰਿਆ ਜੀ ਦੀ ਲਿਖੀ ਕਿਤਾਬ ਹਾਰ ਨਾ ਮੰਨੋ ਦੇ ਕੁਝ ਅਹਿਮ ਨੁਕਤਿਆਂ ਦੇ ਨਜ਼ਰ ਮਾਰਾਂਗੇ।
ਹਾਂਜੀ, ਬਿਲਕੁਲ। ਉਹਨਾਂ ਦੀਆਂ ਲਿਖਤਾਂ ਮਤਲਬ ਲੱਖਾਂ ਲੋਕਾਂ ਲਈ ਪ੍ਰੇਰਣਾ ਸਰੋਤ ਨੇ। ਤੇ ਇਹ ਕਿਤਾਬ ਹਾਰ ਨਾ ਮੰਨੋ, ਇਹ ਸਿਰਫ ਗਿਆਨ ਨਹੀਂ ਦਿੰਦੀ, ਸੱਚੀ ਪੁੱਛੋ ਤਾਂ ਸ਼ਖਸੀਅਤ ਨੂੰ ਅੰਦਰੋਂ ਬਦਲਣ ਦੀ ਤਾਕਤ ਰੱਖਦੀ ਹੈ।
ਅੱਛਾ।
ਤੇ ਅੱਜ ਦੇ ਜ਼ਮਾਨੇ 'ਚ ਜਿੱਥੇ ਇੰਨੀ ਭੱਜ ਦੌੜ ਹੈ, ਤਣਾਅ ਹੈ, ਉੱਥੇ ਇਹੋ ਜਿਹੀ ਸੇਧ ਦੀ ਮੈਨੂੰ ਲੱਗਦਾ ਬਹੁਤ ਲੋੜ ਹੈ, ਬਹੁਤ ਜ਼ਿਆਦਾ।
ਸਹੀ ਗੱਲ ਹੈ। ਤਾਂ ਫਿਰ ਆਓ ਦੇਖੀਏ, ਮਤਲਬ ਇਹ ਲਿਖਤ ਕਿੱਦਾਂ ਸਾਡੀ ਅੰਦਰੂਨੀ ਤਾਕਤ ਜਗਾ ਸਕਦੀ ਹੈ ਤੇ ਜ਼ਿੰਦਗੀ ਨੂੰ ਐਵੇਂ ਬਿਹਤਰ ਬਣਾਉਣ 'ਚ ਕਿਵੇਂ ਮਦਦ ਕਰ ਸਕਦੀ ਹੈ। ਸਭ ਤੋਂ ਪਹਿਲੀ ਗੱਲ ਜਿਹੜੀ ਮੈਨੂੰ ਬਹੁਤ ਅਹਿਮ ਲੱਗੀ, ਉਹ ਸੀ ਸਵੈ ਪੜਚੋਲ।
ਹਾਂਜੀ।
ਯਾਨੀ ਦੂਜਿਆਂ 'ਚ ਨੁਕਸ ਕੱਢਣ ਤੋਂ ਪਹਿਲਾਂ ਆਪਣੇ ਅੰਦਰ ਦੇਖਣਾ। ਇਹ ਇੰਨਾ ਜ਼ਰੂਰੀ ਕਿਉਂ ਹੈ?
ਦੇਖੋ, ਲੇਖਕ ਦਾ ਮੰਨਣਾ ਹੈ ਕਿ ਅਸਲ ਜਿੱਤ ਉਹ ਦੁਨੀਆ ਤੇ ਨਹੀਂ ਹੁੰਦੀ, ਅਸਲ ਜਿੱਤ ਆਪਣੇ ਮਨ ਤੇ ਕਾਬੂ ਪਾਉਣਾ ਹੈ। ਜਿੱਦਾਂ ਉਹ ਕਹਿੰਦੇ ਨੇ, ਜੋ ਦੁਨੀਆ ਜਿੱਤਣਾ ਚਾਹੁੰਦੇ ਨੇ, ਉਹ ਪਹਿਲਾਂ ਖੁਦ ਨੂੰ ਜਿੱਤਣ।
ਅੱਛਾ।
ਜਦੋਂ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ, ਆਪਣੀਆਂ ਕਮੀਆਂ ਦੇਖਦੇ ਹਾਂ, ਤਾਂ ਹੀ ਨਿਮਰਤਾ ਹੁੰਦੀ ਹੈ। ਨਹੀਂ ਤਾਂ ਦੇਖੋ, ਚੰਗਾ ਕੰਮ ਜਿਵੇਂ ਸਮਾਜ ਸੇਵਾ ਵੀ ਹੰਕਾਰ ਵਧਾ ਸਕਦਾ ਹੈ ਜੇ ਨਿਮਰਤਾ ਨਾ ਹੋਵੇ। ਇਸ ਲਈ ਆਪਣੇ ਆਪ ਨੂੰ ਜਾਣਨਾ ਬਹੁਤ ਬੁਨਿਆਦੀ ਹੈ।
ਹਾਂ, ਤੇ ਇਸੇ ਖੁਦ ਨੂੰ ਸਮਝਣ ਦੇ ਸਿਲਸਿਲੇ ਵਿੱਚ ਜ਼ਮੀਰ ਦੀ ਆਵਾਜ਼ ਸੁਣਨ ਦੀ ਗੱਲ ਵੀ ਆਉਂਦੀ ਹੈ। ਇਹ ਕਿ ਅਸੀਂ ਸਾਰੀ ਦੁਨੀਆ ਨੂੰ ਭਾਵੇਂ ਧੋਖਾ ਦੇ ਦਈਏ, ਪਰ ਆਪਣੀ ਜ਼ਮੀਰ ਨੂੰ ਨਹੀਂ। ਇਹ ਤਾਂ ਬੜੀ ਮਤਲਬ ਪਾਵਰਫੁਲ ਗੱਲ ਹੈ।
ਹਾਂਜੀ, ਬਿਲਕੁਲ। ਇਹ ਸਾਡਾ ਅੰਦਰੂਨੀ ਕੰਪਾਸ ਹੈ ਨਾ। ਲੇਖਕ ਕਹਿੰਦੇ ਨੇ ਕਿ ਹਰ ਮੌਕੇ ਤੇ, ਹਰ ਕਦਮ ਤੇ ਇਸ ਦੀ ਸਲਾਹ ਲਓ। ਇਹ ਸਾਨੂੰ ਦੱਸਦੀ ਹੈ ਕਿ ਕੀ ਸਹੀ ਹੈ, ਕੀ ਗਲਤ। ਤੇ ਇਹ ਚੀਜ਼ ਫਿਰ ਜ਼ਿੰਦਗੀ ਨੂੰ ਇੱਕ ਭੇਟਾ ਬਣਾਉਣ 'ਚ ਮਦਦ ਕਰਦੀ ਹੈ।
ਭੇਟਾ ਮਤਲਬ?
ਮਤਲਬ ਹਰ ਕੰਮ ਨੂੰ ਇੱਕ ਸੇਵਾ ਵਾਂਗ ਕਰਨਾ, ਆਪਣਾ ਸਮਾਂ ਇਮਾਨਦਾਰੀ ਨਾਲ ਵਰਤਣਾ, ਦੂਜਿਆਂ ਦਾ ਭਲਾ ਸੋਚਣਾ, ਦਇਆ ਰੱਖਣੀ, ਹੱਕ ਦੀ ਕਮਾਈ ਕਰਨੀ, ਇਹ ਸਭ ਕੁਝ।
ਪਰ ਜ਼ਿੰਦਗੀ 'ਚ ਮੁਸ਼ਕਲਾਂ ਵੀ ਆਉਂਦੀਆਂ ਨੇ, ਲੋਕ ਬੁਰਾ ਭਲਾ ਕਹਿੰਦੇ ਨੇ, ਨਿੰਦਿਆ ਕਰਦੇ ਨੇ। ਉਹਦੇ ਬਾਰੇ ਕੀ ਸੇਧ ਹੈ?
ਹਾਂ, ਦੇਖੋ, ਕਿਤਾਬ ਇਹੀ ਸਿਖਾਉਂਦੀ ਹੈ ਕਿ ਮੁਸ਼ਕਲਾਂ ਤਾਂ ਆਉਣਗੀਆਂ ਹੀ, ਉਹ ਜ਼ਿੰਦਗੀ ਦਾ ਹਿੱਸਾ ਨੇ, ਉਹਨਾਂ ਲਈ ਤਿਆਰ ਰਹਿਣਾ ਚਾਹੀਦਾ ਹੈ। ਅਸਲ ਤਾਕਤ ਬਾਹਰੋਂ ਨਹੀਂ ਮਿਲਣੀ, ਉਹ ਅੰਦਰੋਂ ਆਣੀ ਹੈ। ਆਪਣੀ ਅੰਦਰੂਨੀ ਸ਼ਕਤੀ ਤੇ ਭਰੋਸਾ ਰੱਖਣਾ।
ਹੂੰ।
ਸਾਨੂੰ ਸਿਰਫ ਆਪਣੇ ਕੰਮਾਂ ਤੇ, ਆਪਣੇ ਕਰਮਾਂ ਤੇ ਕੰਟਰੋਲ ਹੈ, ਦੂਜਿਆਂ ਦੀ ਸੋਚ ਤੇ, ਉਹਨਾਂ ਦੇ ਕੰਮਾਂ ਤੇ ਨਹੀਂ। ਇਸ ਲਈ ਫਿਰ ਸਲਾਹ ਇਹੀ ਹੈ ਕਿ ਨਿੰਦਿਆ ਦੀ ਪਰਵਾਹ ਨਾ ਕਰੋ, ਮੁਸਕਰਾਉਂਦੇ ਰਹੋ ਤੇ ਆਪਣੇ ਕੰਮ ਤੇ ਧਿਆਨ ਦਿਓ। ਲੋਕਾਂ ਤੋਂ ਬਹੁਤੀਆਂ ਉਮੀਦਾਂ ਵੀ ਨਾ ਰੱਖੋ।
ਮਤਲਬ ਸਹਾਰਾ ਬਾਹਰ ਨਹੀਂ ਲੱਭਣਾ, ਅੰਦਰ ਹੀ ਲੱਭਣਾ ਹੈ। ਪਰ ਕਈ ਵਾਰੀ ਇਹ ਇਕੱਲਾਪਨ ਜਿਹਾ ਨਹੀਂ ਲੱਗਦਾ?
ਹਾਂ, ਲੱਗ ਸਕਦਾ ਹੈ, ਪਰ ਲੇਖਕ ਇਸ ਨੂੰ ਇਕੱਲਾਪਨ ਨਹੀਂ ਕਹਿੰਦੇ। ਉਹ ਕਹਿੰਦੇ ਨੇ ਇਹ ਅੰਦਰੂਨੀ ਸ਼ਕਤੀ ਨੂੰ ਵਧਾਉਣ ਦਾ, ਉਹਨੂੰ ਵਿਕਸਿਤ ਕਰਨ ਦਾ ਮੌਕਾ ਹੈ। ਜਿਹੜੇ ਵੱਡੇ ਲੋਕ ਹੋਏ ਨੇ, ਉਹ ਅਕਸਰ ਇਕੱਲੇ ਹੀ ਚੱਲੇ ਨੇ, ਆਪਣੇ ਅੰਦਰਲੇ ਵਿਸ਼ਵਾਸ ਦੇ ਸਿਰ ਤੇ। ਦੂਜਿਆਂ ਤੇ ਬਹੁਤੀ ਨਿਰਭਰਤਾ ਉਹ ਅਕਸਰ ਨਿਰਾਸ਼ਾ ਹੀ ਦਿੰਦੀ ਹੈ।
ਅੱਛਾ।
ਜਿਵੇਂ ਕਿਤਾਬ 'ਚ ਕਿਹਾ, ਆਪਣੇ ਅੰਦਰਲੇ ਖਜ਼ਾਨੇ ਨੂੰ ਲੱਭੋ। ਦੂਜਿਆਂ ਤੋਂ ਉਮੀਦਾਂ ਲਾਉਣੀਆਂ ਤਾਂ ਐਵੇਂ ਹਵਾ 'ਚ ਕਿੱਲੇ ਬਣਾਉਣ ਵਾਂਗ ਹੈ।
ਤੇ ਇੱਕ ਹੋਰ ਗੱਲ, ਜੇ ਦੂਜਿਆਂ ਨਾਲ ਵਿਚਾਰ ਨਾ ਮਿਲਣ ਤਾਂ ਦਲੀਲਾਂ ਦੀ ਬਜਾਏ ਪਿਆਰ ਤੇ ਹਮਦਰਦੀ ਦੀ ਗੱਲ ਕੀਤੀ ਗਈ ਹੈ। ਇਹ ਕਿੰਨਾ ਕੁ ਕੰਮ ਕਰਦਾ ਹੈ ਅਸਲ ਜ਼ਿੰਦਗੀ 'ਚ?
ਬਹੁਤ।
ਸੱਚੀ ਬਹੁਤ ਕੰਮ ਕਰਦਾ ਹੈ। ਲੇਖਕ ਕਹਿੰਦੇ ਨੇ ਕਿ ਪਿਆਰ 'ਚ ਉਹ ਤਾਕਤ ਹੈ ਜੋ ਲੋਕਾਂ ਦੀ ਸੋਚ ਬਦਲ ਸਕਦੀ ਹੈ। ਸਿਰਫ ਬਹਿਸ ਨਾਲ, ਤਰਕ ਨਾਲ ਉਹ ਗੱਲ ਨਹੀਂ ਬਣਦੀ। ਕਈ ਵਾਰ ਅਸੀਂ ਫੇਲ ਇਸ ਲਈ ਹੁੰਦੇ ਹਾਂ ਕਿਉਂਕਿ ਅਸੀਂ ਦੂਜਿਆਂ ਨੂੰ ਜ਼ਬਰਦਸਤੀ ਆਪਣੇ ਮੁਤਾਬਿਕ ਢਾਲਣਾ ਚਾਹੁੰਦੇ ਹਾਂ।
ਹਾਂ, ਇਹ ਤਾਂ ਹੈ।
ਪਿਆਰ ਨਾਲ, ਹਮਦਰਦੀ ਨਾਲ, ਸਮਝਾਉਣ ਨਾਲ ਗੱਲ ਬਣ ਸਕਦੀ ਹੈ। ਨਾਲੇ ਇਹ ਵੀ ਸਲਾਹ ਹੈ ਕਿ ਪੁਰਾਣੀਆਂ ਦੁੱਖ ਦੇਣ ਵਾਲੀਆਂ ਯਾਦਾਂ ਨੂੰ ਭੁਲਾਓ, ਚੰਗੀਆਂ ਯਾਦਾਂ ਨੂੰ ਯਾਦ ਰੱਖੋ।
ਇਹ ਸਾਰੀਆਂ ਗੱਲਾਂ ਸੁਣ ਕੇ ਲੱਗਦਾ ਹੈ ਕਿ ਆਚਾਰਿਆ ਜੀ ਨੇ ਇਹ ਸਭ ਖੁਦ ਆਪਣੀ ਜ਼ਿੰਦਗੀ 'ਚ ਕਮਾਇਆ ਹੋਣਾ। ਇਹ ਸਿਰਫ ਕਿਤਾਬੀ ਗੱਲਾਂ ਨਹੀਂ ਲੱਗਦੀਆਂ।
ਬਿਲਕੁਲ, ਉਹ ਆਪਣੇ ਤਜਰਬੇ ਤੋਂ ਹੀ ਦੱਸਦੇ ਨੇ ਕਿ ਕਿਵੇਂ ਸਖਤ ਮਿਹਨਤ, ਲਗਨ ਤੇ ਕੁਝ ਵੱਡਾ ਕਰਨ ਦੀ ਇੱਛਾ ਨੇ ਹੀ ਉਹਨਾਂ ਨੂੰ ਇੰਨੇ ਵੱਡੇ ਕੰਮ ਕਰਨ ਦੇ ਕਾਬਲ ਬਣਾਇਆ। ਚਾਹੇ ਉਹ ਇੰਨਾ ਸਾਰਾ ਸਾਹਿਤ ਲਿਖਣਾ ਹੋਵੇ ਜਾਂ ਲੋਕਾਂ ਨੂੰ ਸਹੀ ਰਾਹ ਤੇ ਤੋਰਨਾ ਹੋਵੇ, ਉਹਨਾਂ ਲਈ ਡੂੰਘੀ ਸੋਚ ਤੇ ਮਜ਼ਬੂਤ ਕਿਰਦਾਰ, ਇਹਨਾਂ ਦਾ ਸੁਮੇਲ ਹੀ ਅਸਲ 'ਚ ਪ੍ਰਭਾਵ ਪਾਉਂਦਾ ਹੈ।
ਤੇ ਉਹਨਾਂ ਦਾ ਮੰਨਣਾ ਸੀ ਕਿ ਘੱਟ ਬੋਲੋ, ਵੱਧ ਕਰੋ। ਤੁਹਾਡਾ ਕੰਮ ਹੀ ਤੁਹਾਡੇ ਲਈ ਬੋਲੇ।
ਹਾਂਜੀ, ਬਿਲਕੁਲ।
ਆਤਮ ਵਿਸ਼ਵਾਸ ਜਗਾਉਣ ਤੇ ਵੀ ਬਹੁਤ ਜ਼ੋਰ ਦਿੱਤਾ ਗਿਆ ਹੈ। ਖਾਸ ਕਰਕੇ ਇਹ ਗੱਲ ਕਿ ਤੁਸੀਂ ਆਪਣੇ ਦੋਸਤ ਵੀ ਆਪ ਹੋ ਤੇ ਦੁਸ਼ਮਣ ਵੀ ਆਪ। ਇਹ ਤਾਂ ਸੋਚ ਬਦਲਣ ਵਾਲੀ ਗੱਲ ਹੈ।
ਹਾਂ, ਕਿਉਂਕਿ ਸਾਡੇ ਹਾਲਾਤ ਦੇਖੋ ਕਾਫੀ ਹੱਦ ਤੱਕ ਸਾਡੇ ਆਪਣੇ ਨਜ਼ਰੀਏ ਕਰਕੇ ਹੀ ਬਣਦੇ ਨੇ। ਜੇ ਨਜ਼ਰੀਆ ਬਦਲ ਜਾਵੇ ਤਾਂ ਡਰ ਵੀ ਘਟ ਜਾਂਦਾ ਹੈ ਜਾਂ ਖਤਮ ਹੋ ਜਾਂਦਾ ਹੈ। ਕਿਤਾਬ ਸਾਨੂੰ ਇੱਕ ਖੇਡ ਭਾਵਨਾ ਨਾਲ, ਮਤਲਬ ਹਾਰ ਜਿੱਤ ਦੀ ਪਰਵਾਹ ਕੀਤੇ ਬਿਨਾਂ ਕੋਸ਼ਿਸ਼ ਕਰਦੇ ਰਹਿਣ ਲਈ ਕਹਿੰਦੀ ਹੈ, ਸੰਤੁਸ਼ਟ ਰਹਿਣਾ ਸਿਖਾਉਂਦੀ ਹੈ। ਤੇ ਧਰਮ ਦਾ ਅਸਲ ਮਤਲਬ ਕੀ ਹੈ, ਉਹ ਵੀ ਸਮਝਾਉਂਦੀ ਹੈ। ਆਪਣਾ ਫਰਜ਼ ਨਿਭਾਉਣਾ ਤੇ ਬਿਨਾਂ ਡਰੇ ਮੁਸੀਬਤਾਂ ਦਾ ਸਾਹਮਣਾ ਕਰਨਾ, ਇਹ ਸਭ ਗੁਣ ਸ਼ਖਸੀਅਤ ਨੂੰ ਨਿਖਾਰਦੇ ਨੇ।
ਤਾਂ ਕੁੱਲ ਮਿਲਾ ਕੇ ਜੇ ਆਪਾਂ ਸਾਰ ਕੱਢੀਏ, ਹਾਰ ਨਾ ਮੰਨੋ ਦਾ ਮੁੱਖ ਸੁਨੇਹਾ ਇਹੀ ਹੈ ਕਿ ਆਪਣੀ ਅੰਦਰੂਨੀ ਤਾਕਤ ਨੂੰ ਜਗਾਓ, ਆਤਮ ਨਿਰਭਰ ਬਣੋ, ਚੰਗੀ ਸੋਚ ਰੱਖੋ ਤੇ ਹਮੇਸ਼ਾ ਕੋਸ਼ਿਸ਼ ਕਰਦੇ ਰਹੋ। ਸ਼੍ਰੀ ਰਾਮ ਸ਼ਰਮਾ ਆਚਾਰਿਆ ਜੀ ਦੀ ਇਹ ਸੇਧ ਅੱਜ ਦੇ ਚੁਣੌਤੀਆਂ ਭਰੇ ਟਾਈਮ 'ਚ ਤਾਂ ਬਹੁਤ ਹੀ ਕੀਮਤੀ ਹੈ।
ਯਕੀਨਨ, ਇਹ ਸਿੱਖਿਆਵਾਂ ਸਿਰਫ ਪੜ੍ਹਨ ਸੁਣਨ ਲਈ ਨਹੀਂ, ਸਗੋਂ ਜ਼ਿੰਦਗੀ 'ਚ ਅਪਣਾਉਣ ਲਈ ਨੇ। ਇਹ ਕਿਸੇ ਦੀ ਵੀ ਸ਼ਖਸੀਅਤ ਨੂੰ ਸੁਧਾਰ ਕੇ ਜ਼ਿੰਦਗੀ ਨੂੰ ਹੋਰ ਮਾਇਨੇਖੇਜ਼ ਬਣਾ ਸਕਦੀਆਂ ਨੇ। ਤੇ ਜੇ ਕੋਈ ਇਸ ਗਿਆਨ ਨੂੰ ਹੋਰ ਡੂੰਘਾਈ 'ਚ ਜਾਣਨਾ ਚਾਹੁੰਦਾ ਹੋਵੇ ਤਾਂ ਇਹ ਕਿਤਾਬ ਹਾਰ ਨਾ ਮੰਨੋ ਆਨਲਾਈਨ ਆਸਾਨੀ ਨਾਲ ਮਿਲ ਜਾਂਦੀ ਹੈ। ਜ਼ਰੂਰ ਲੱਭ ਕੇ ਪੜ੍ਹਨੀ ਚਾਹੀਦੀ ਹੈ।
ਹਾਂਜੀ, ਬਿਲਕੁਲ। ਇਹ ਆਪਣੇ ਆਪ ਤੇ ਕੀਤਾ ਇੱਕ ਚੰਗਾ ਨਿਵੇਸ਼ ਹੋ ਸਕਦਾ ਹੈ।
ਅੱਛਾ, ਜਾਂਦੇ ਜਾਂਦੇ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ ਸੋਚਣ ਵਾਸਤੇ। ਜੇ ਅਸੀਂ ਸੱਚਮੁੱਚ, ਜਿਵੇਂ ਇਸ ਕਿਤਾਬ ਵਿੱਚ ਦੱਸਿਆ ਗਿਆ ਹੈ, ਆਪਣਾ ਧਿਆਨ ਬਾਹਰ ਦੀਆਂ ਚੀਜ਼ਾਂ ਤੋਂ ਹਟਾ ਕੇ ਪੂਰੀ ਤਰ੍ਹਾਂ ਆਪਣੇ ਅੰਦਰ ਵੱਲ ਲਾ ਲਈਏ, ਤਾਂ ਸਾਡੇ ਆਲੇ-ਦੁਆਲੇ ਦੀਆਂ ਮੁਸ਼ਕਿਲਾਂ ਪ੍ਰਤੀ ਸਾਡਾ ਨਜ਼ਰੀਆ ਕਿਵੇਂ ਬਦਲ ਸਕਦਾ ਹੈ?